ਤੇ ਨੂੰ ਬਲਤਾ ਜਿਹੜਾ ਉਹ ਸਾਡਾ ਮੇਨ ਗੇਟ ਆ ਤੇ ਦੂਜਾ ਇੱਕ ਘਰ ਦਾ ਗੇਟ ਆ ਡੋਰ ਦੋਨੇ ਗੇਟਾਂ ਨੂੰ ਜਿੰਦੇ ਲਾਉਂਦੇ ਆ ਜਿੰਦੇ ਜਿੰਦੇ ਲਾ ਕੇ ਨਾ ਚਾਬੀ ਪਤਾ ਬੰਦੇ ਰੁਕਾ ਦਿੰਦੇ ਆ ਬਹੀਲਾ ਮੋਟਰਾਂ ਤੇ ਚੱਲ ਜਾਂਦੇ ਆ ਉਹਨਾਂ ਦੇ ਮੋਟਰਾਂ ਤੇ ਸੌਣਾ ਹੁੰਦਾ ਕਿ ਨਹੀਂ ਲਾਈਟ ਚੱਲਦੀ ਹੁੰਦੀ ਨਾ ਜਦੋਂ ਤੇ ਕਿਉਂਕਿ ਵੀ ਗੋਰੀ ਤੇ ਜਾਵੇ ਨਾ ਗੱਡੀ ਚੱਕ ਕੇ ਸੋਚ ਮੈਂ ਕੀ ਕੁਛ ਕੀਤਾ ਹੋਊਗਾ ਕਿੰਨਰੇ ਕਰਦੇ 8:00 ਦੇ ਰਾਤੀ ਜਿਹੜੀ ਪਹਿਲਾਂ 11 ਵਜੇ ਗੱਡੀ ਦੇਖਣ ਗਿਆ ਫੇਰ ਜਿਹੜੀ 2 ਵਜੇ ਗੱਡੀ ਦੇਖਣ ਗਿਆ ਮੈਂ ਕੈਮਰੇ ਚਾ ਕਿ ਦਿਮਾਗ ਜਿਹੜੀ ਤੁਸੀਂ ਰਾਤ ਨੂੰ ਕੀ ਕਰਦੇ ਕਹਿੰਦਾ ਮੈਂ ਰੋਜ਼ ਹੀ ਉੱਠਦਾ ਹਾਂ ਬੱਸ ਮੈਂ ਦੇਖਦਾ ਹੁੰਦਾ ਕਿ ਗੱਡੀ ਤਾਂ ਨਹੀਂ ਲੈ ਗਈ ਕੋਈ ਵੀ ਚਲ ਉਥਾਰੀ ਗਈ ਕਿਤੇ ਕੋਈ ਹੋਰ ਹੀ ਡਰਾਮਾ ਨਾ ਕਰ ਲਵੇ ਵੀ ਪ੍ਰਗ ਨੂੰ ਨਾ ਵਕਤ ਹੈ ਜੇ ਜਾ ਕੇ ਮੇਰਾ ਦਿਮਾਗ ਦੇ ਘਰ ਦੇ ਮੈਂ ਤੈਨੂੰ ਦੱਸਦੀ ਸੀ ਨਾ ਜਿਹੜਾ ਮੈਂ ਜਲਪੁਰੇ ਤੇ ਆ ਗਈ ਘਰ ਦੇ ਉਹ ਜਲਪੁਰਾ ਮੇਰਾ 20% ਲੱਗਦਾ ਤੇ ਉਹਨਾਂ ਨੂੰ ਪਤਾ ਵੀ ਮੈਂ ਸਾਰਾ ਕੁਝ ਇੱਥੇ ਖਲਾਰਾ ਪਾ ਦੇਣਾ ਘਰ ਦੇ ਨਾਲ ਡਰੇ ਪਰ ਮੇਤੋਂ ਤਿੰਨ ਬਰਤਾਂ ਜਿਹੜਾ ਇਹ ਸਾਡਾ ਮੇਨ ਗੇਟ ਆ ਤੇ ਲਾਉਂਦੇ ਦੂਜਾ ਇੱਕ ਘਰ ਦਾ ਗੇਟ ਆ ਡੋਰ ਦੋਨੀਆਂ ਗੇਟਾਂ ਨੂੰ ਨਾ ਜਿੰਦੇ ਲਾਉਂਦੇ ਆ ਜਿੰਦੇ ਜਿੰਦੇ ਲਾ ਕੇ ਨਾ ਚਾਬੀ ਪਤਾ ਦੋਵੇਂ ਨੂੰ ਖੜਾ ਦਿੰਦੇ ਆ ਬਾਕੀ ਇਹਨਾਂ ਮੋਟਰਾਂ ਤੇ ਚੱਲ ਜਾਂਦੇ ਆ ਉਹਨਾਂ ਦੇ ਮੋਟਰਾਂ ਤੇ ਸੌਣਾ ਹੁੰਦਾ ਨਹੀਂ ਲਾਈਟ ਚੱਲਦੀ ਹੁੰਦੀ ਨਾ ਜਦੋਂ ਤੇ ਕਿਉਂਕਿ ਵੀ ਘੌਰੀ ਤੇ ਜਾਵੇ ਨਾ ਗੱਡੀ ਚੱਕ ਕੇ ਸੋਚ ਮੈਂ ਕੀ ਕੁਛ ਕੀਤਾ ਹੋਊਗਾ ਜਿਹੜਾ ਮੇਰੇ ਘਰ ਦੇ ਉੱਠ-ਉੱਠ ਦੇ ਰਤੀ ਜਿਹੜੀ ਪਹਿਲਾਂ 11 ਵਜੇ ਗੱਡੀ ਦੇਖਣਗੇ ਫਿਰ ਜਿਹੜੀ 2 ਵਜੇ ਗੱਡੀ ਦੇਖਣਗੇ ਮੈਂ ਕਹਿੰ ਰਿਹਾ ਕਿ ਤੇ ਮਾੜੀ ਤੂੰ ਹੀ ਰਾਤ ਨੂੰ ਕੀ ਕਰਦੇ ਕਹਿੰਦਾ ਮੈਂ ਰੋਜ਼ ਹੀ ਉੱਠਦਾ ਹਾਂ ਪਰ ਤੇ ਦੇਖਦਾ ਹੁੰਦਾ ਵੀ ਗੱਡੀ ਉੱਥਾਂ ਨਹੀਂ ਲੱਗੀ ਗੋਰੀ ਵੀ ਚਲ ਉਥਾਂ ਹੀ ਗਈ ਕਿਤੇ ਕੋਈ ਹੋਰ ਹੀ ਡਰਾਮਾ ਨਾ ਕਰ ਲਵੇ ਵੀ ਪ੍ਰਗ ਨੂੰ ਨਾ ਵਸਟਾ ਜੇ ਜਾ ਕੇ ਮੇਰਾ ਦਿਮਾਗ ਦੇ ਘਰ ਦੇ ਮੈਂ ਤੈਨੂੰ ਦੱਦੀ ਸੀ ਨਾ ਵੀ ਜੇ ਮੈਂ ਜਲਪੁਰੇ ਤੇ ਆ ਗਈ ਘਰ ਦੇ ਉਹਨਾਂ ਨੂੰ ਇਹ ਜਲਪੁਰਾ ਮੇਰਾ 20% ਲੱਗਦਾ ਤੇ ਉਹਨਾਂ ਨੂੰ ਪਤਾ ਵੀ ਮੈਂ ਸਾਰਾ ਕੁਝ ਇੱਥੇ ਖਲਾਰਾ ਪਾ ਰਿਹਾ ਪਾ ਰਿਹਾ ਦੇ ਨਾ ਢਰੇ ਪਰ ਮੇ ਤੋਂ ਤੈਨੂੰ ਪਤਾ ਜਿਹੜਾ ਨਾ ਸਾਡਾ ਮੇਨ ਗੇਟ ਆ ਉਹ ਜਿਹੜਾ ਉਹ ਕਾਰ ਦਾ ਗੇਟ ਆ ਡੋਰ ਦੋਨੇ ਗੇਟਾਂ ਨੂੰ ਨਾ ਜਿੰਦੇ ਲਾਉਂਦੇ ਆ ਜਿੰਦੇ ਜਿੰਦੇ ਲਾ ਕੇ ਨਾ ਚਾਬੀ ਪਤਾ ਦੋਹਿਆਂ ਨੂੰ ਫੜਾ ਦਿੰਦੇ ਆ ਬਗੀਆਂ ਨਾ ਮੋਟਰਾਂ ਤੇ ਚੱਲ ਜਾਂਦੇ ਆ ਉਹਨਾਂ ਦੇ ਮੋਟਰਾਂ ਤੇ ਸੌਣਾ ਹੁੰਦਾ ਕਿ ਨਹੀਂ ਲਾਈਟ ਚੱਲਦੀ ਹੁੰਦੀ ਨਾ ਜਦੋਂ ਤੇ ਕਿਉਂਕਿ ਵੀ ਗੌਰੀ ਕੋਤੇ ਜਾਵੇ ਨਾ ਗੱਡੀ ਚੱਕ ਕੇ ਸੋਚ ਮੈਂ ਕੀ ਕੁਛ ਕੀਤਾ ਹੋਊਗਾ ਜਿਹੜਾ ਮੇਰੇ ਘਰ ਦੇ ਉੱਠ ਛੇ ਦੇ ਰਾਤੀ ਜਿਹੜੀ ਪਹਿਲਾਂ 11 ਵਜੇ ਗੱਡੀ ਦੇਖਣਗੇ ਫਿਰ ਜਿਹੜੀ 2 ਵਜੇ ਗੱਡੀ ਦੇਖਣਗੇ ਮੈਂ ਕੈਮਰੇ ਚੱਕ ਕੇ ਜਮਾਂ ਕਿਹੜੀ ਤੁਸੀਂ ਰਾਤ ਨੂੰ ਕੀ ਕਰਦੇ ਕਿਉਂ ਨਾ ਮੈਂ ਰੋਜ਼ ਹੀ ਉੱਠਦਾ ਹਾਂ ਵਰਤ ਮੈਂ ਦੋ ਇਹੋ ਨਾਲ ਵੀ ਗੱਡੀ ਉੱਤੇ ਨਹੀਂ ਲੱਗੀ ਗੋਲੀ ਵੀ ਚਾੜੂ ਥਾਰੀ ਗਈ ਕਿਤੇ ਕੋਈ ਹੋਰ ਹੀ ਡਰਾਮਾ ਨਾ ਕਰ ਲਵੇ ਵੀ ਪ੍ਰਗ ਨੂਣਾ ਵਸ ਕੇ ਜਾ ਕੇ ਮੇਰਾ ਦਿਮਾਗ ਦੇ ਘਰ ਦੇ ਮੈਂ ਤੈਨੂੰ ਦੱਸਦੀ ਸੀ ਨਾ ਵੀ ਜੇ ਮੈਂ ਜਲਪੁਰੇ ਤੇ ਆ ਗਈ ਘਰ ਦੇ ਨੂੰ ਇਹ ਜਲਪੁਰਾ ਮੇਰਾ 20% ਲੱਗਦਾ ਤੇ ਉਹਨਾਂ ਨੂੰ ਪਤਾ ਵੀ ਮੈਂ ਸਾਰਾ ਕੁਝ ਇੱਥੇ ਖਲਾਰਾ ਪਾ ਦੇਣਾ ਘਰ ਦੇ ਨਾਲ ਡਰੇ ਪਰ ਮੇਤੋ